ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ। ਲੋਕ ਸਭਾ ਚੁਣਾਵ ਜਿਹੜੇ ਭਖ ਚੁੱਕੇ ਨੇ। ਦੱਸਦੇ ਕਿ ਸੁਖਜਿੰਦਰ ਰੰਧਾਵਾ ਜੀ ਜਿਹੜੇ ਕਾਂਗਰਸ ਪਾਰਟੀ ਵੱਲੋਂ ਗੁਰਦਾਸਪੁਰ ਦੇ ਵਿੱਚ ਉਮੀਦਵਾਰ ਐਲਾਨੇ ਗਏ ਨੇ, ਅੱਜ ਜਿਹੜੇ ਆ ਉਹਨਾਂ ਦਾ ਦੌਰਾ ਜਿਹੜਾ ਸੀਗਾ ਭੋਏ ਹਲਕੇ ਦੇ ਵਿੱਚ ਸੀਗਾ। ਪਹਿਲਾ ਦੌਰਾ ਪਠਾਨਕੋਟ ਦੇ ਵਿੱਚ ਭੋਏ ਹਲਕੇ ਦੇ ਵਿੱਚ ਸੀਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਭੋਏ ਹਲਕੇ ਦੀਆਂ ਤਸਵੀਰਾਂ ਨੇ, ਇਹ ਬੈਨਰ ਲੱਗੇ ਨੇ। ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਜਿਹੜੀ ਆ ਰਹਿਨੁਮਾਈ ਦੇ ਵਿੱਚ ਜਿਹੜੀ ਇਹ ਦੌਰਾ ਹੈਗਾ, ਇੱਥੇ ਰੈਲੀ ਕੀਤੀ ਜਾ ਰਹੀ ਹੈ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕਾਫੀ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ ਹੋਇਆ ਆ। ਕਹਿੰਦੇ ਨੇ ਕਿ ਇੱਕ ਵਿਧਾਇਕ ਕੋਈ ਹਾਰ ਜਾਂਦਾ ਤੇ ਉਹਦੇ ਨਾਲ ਕੋਈ ਵੀ ਜਿਹੜਾ ਆ ਵਿਅਕਤੀ ਜਿਹੜਾ ਚੱਲਣ ਨੂੰ ਤਿਆਰ ਨਹੀਂ ਹੁੰਦਾ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਕਿਸ ਤਰ੍ਹਾਂ ਜਿਹੜਾ ਇਹ ਗਰਾਊਂਡ ਭਰਿਆ ਹੋਇਆ ਹੈ। ਇਹ ਸਿਰਫ ਜੋਗਿੰਦਰਪਾਲ ਜੀ ਹੈਗੇ ਜਿਹੜੇ ਸਾਬਕਾ ਵਿਧਾਇਕ, ਉਹਨਾਂ ਦੀ ਰਹਿਨੁਮਾਈ ਹੇਠ ਹੀ ਜਿਹੜੇ ਉਹਨਾਂ ਨੂੰ ਪਿਆਰ ਕਰਦੇ, ਉਹਨਾਂ ਕਰਕੇ ਹੀ ਜਿਹੜਾ ਸਾਰਾ ਇਹ ਦਾਰੋਮਦਾਰ ਹੋਇਆ, ਐਡਾ ਵੱਡਾ ਜਿਹੜਾ ਰੈਲੀ 'ਚ ਇਕੱਠ ਹੋਇਆ। ਤੁਸੀਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ, ਸੁਖੀ ਰੰਧਾਵਾ ਜੀ ਹੈਗੇ ਨੇ, ਉਹ ਵੀ ਸਟੇਜ ਤੇ ਪਹੁੰਚ ਚੁੱਕੇ ਨੇ। ਅਰੁਣਾ ਚੌਧਰੀ ਜੀ ਹੈਗੇ ਨੇ, ਦੀਨਾਨਗਰ ਤੋਂ ਐਮਐਲਏ ਹੈਗੇ ਨੇ, ਉਹ ਵੀ ਪਹੁੰਚੇ ਨੇ। ਸਾਬਕਾ ਵਿਧਾਇਕ ਜਿਹੜੇ ਪਠਾਨਕੋਟ ਤੋਂ ਹੈਗੇ ਨੇ ਅਮਿਤ ਵਿਜ ਜੀ, ਉਹ ਪਹੁੰਚੇ ਨੇ ਤੇ ਹੋਰ ਵੀ ਕਾਫੀ ਜਿਹੜੇ ਲੀਡਰ ਭੋਆ ਹਲਕੇ ਦੇ ਉਹ ਪਹੁੰਚੇ ਨੇ। ਚਾਹੇ ਜੋਗਿੰਦਰਪਾਲ ਜੀ ਦੀ ਧਰਮ ਪਤਨੀ ਹੋਵੇ, ਉਹਨਾਂ ਦੇ ਬੱਚੇ ਹੋਣ, ਉਹ ਵੀ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿਤੇ ਨਾ ਕਿਤੇ ਇਹ ਜਿਹੜੇ ਰੰਧਾਵਾ ਸਾਹਿਬ ਦੀ ਜਿੱਤ ਨੂੰ ਪੱਕਾ ਕਰਦੀ ਹੈ। ਇਹ ਜਨਤਾ ਦੇਖ ਕੇ ਤੁਸੀਂ ਕਹਿ ਸਕਦੇ ਵੀ ਸਾਰੇ ਪਿਆਰ ਕਰਨ ਵਾਲੇ ਤੇ ਵੋਟਾਂ ਵੀ ਜ਼ਰੂਰ ਪਾਉਣਗੇ। ਹੁਣ ਦੇਖਣਾ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਸੁੱਖੀ ਰੰਧਾਵਾ ਜਿੱਤ ਪ੍ਰਾਪਤ ਕਰਦੇ ਨੇ, ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਕਰਦੇ ਨੇ। ਦੋਸਤੋ, ਇਹਨਾਂ ਨਾਲ ਗੱਲਬਾਤ ਕੀਤੀ ਹੋਈ ਵੀ ਸੁਣਾਵਾਂਗੇ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਵੇਖੋ, ਜੋਗਿੰਦਰਪਾਲ ਜੀ ਹਸਪੀਟਲ ਦੇ ਐਡਮਿਟ ਵੀ ਨੇ ਤੇ ਅੱਜ ਤੁਸੀਂ ਜੋ ਉਹਨਾਂ ਦਾ ਬੇਟਾ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਨੇ ਤੇ ਖਾਸ ਕਰਕੇ ਸਾਡੇ ਜੰਮੂ ਤੋਂ ਆਏ ਲਾਲ ਸਿੰਘ ਜੀ ਚੌਧਰੀ ਸਾਹਿਬ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਥੇ ਲੋਕ ਇਕੱਠੇ ਕੀਤੇ, ਪ੍ਰਧਾਨ ਜੀ ਸਾਡੇ ਖੜੇ ਨੇ ਔਰ ਚੌਧਰੀ ਸਾਹਿਬ ਖੜੇ ਨੇ, ਅਮਿਤ ਵਿਜ ਖੜਾ।
ਰੰਧਾਵਾ ਸਾਹਿਬ, ਚੁਣਾਵ
ਅੱਜ ਤੁਸੀਂ ਇਹਦੇ ਤੋਂ ਹਿਸਾਬ ਲਾ ਲਓ ਕਿ ਜਰਨੈਲ ਜਿਹੜਾ ਅੱਜ ਹੈ ਇੱਥੇ ਨਹੀਂ ਹਸਪੀਟਲ, ਜਦ ਉਹਦੀਆਂ ਫੌਜਾਂ ਕਿਵੇਂ ਕਿਸ ਸਪਿਰਿਟ ਨਾਲ ਚੱਲਦੇ, ਇਹ ਤੇ ਤੁਹਾਡੇ ਪ੍ਰੈਸ ਵਾਲੇ ਨੂੰ ਹੀ ਪਤਾ ਲੱਗ ਜਾਂਦਾ।
ਥੱਲੇ ਰੱਖੋ ਵੀਰ ਮਾਈਕ।
ਇਸ ਕਰਕੇ ਇਹ ਸਵਾਲ ਤੁਸੀਂ ਉਹਨਾਂ ਕੋਲ ਲੋਕਾਂ ਨੂੰ ਪੁੱਛੋ ਤੇ ਉਹਨਾਂ ਦਾ ਜਜ਼ਬਾ ਵੇਖੋ।
ਰੰਧਾਵਾ ਸਾਹਿਬ, ਇਕੱਠ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ? ਇਕੱਠ ਕਾਫੀ ਭੋਏ ਹਲਕੇ ਦੇ ਵਿੱਚ ਹੋਇਆ, ਕੀ ਲੱਗਦਾ ਤੁਹਾਨੂੰ?
ਇਹ ਚੇਂਜ ਆਈ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਕਹਿੰਦੀ ਆ 400 ਅਬ ਕੀ ਬਾਰ 400 ਬਾਰ, ਪ੍ਰਧਾਨ ਮੰਤਰੀ ਡਰ ਗਿਆ।
ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਮਤਲਬ ਤੁਸੀਂ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ?
ਬਿਲਕੁਲ ਸੁਣਾਂਗੇ।
ਉਹਨੂੰ ਪਹਿਲਾਂ ਸੁਣ ਲਓ, ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ, ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ, ਉਹ ਸੰਵਿਧਾਨ ਨੂੰ ਬਚਾਉਣ ਵਾਲਿਆਂ ਦੀ ਸਰਕਾਰ ਬਣੇਗੀ ਔਰ ਇੰਡੀਆ ਬਲਾਕ ਦੀ ਸਰਕਾਰ ਬਣੇਗੀ। ਤੁਹਾਨੂੰ ਮੈਂ
ਰੰਧਾਵਾ ਸਾਹਿਬ, ਕਿਹੜੇ ਕਿਹੜੇ ਮੁੱਦੇ ਹੈਗੇ ਜਿਹੜੇ ਲੈ ਕੇ ਜਾ ਰਹੇ ਹੋ ਲੋਕਾਂ ਵਿੱਚ?
ਸਟੇਜ ਤੇ ਬੋਲਦਿਆਂ ਮੇਰਾ ਖਿਆਲ ਮੈਂ ਬਹੁਤ ਤੁਹਾਨੂੰ ਕਲੈਰਿਟੀ ਨਾਲ ਦੱਸ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ ਸ਼ੂਗਰ ਮਿਲ ਕਿਉਂ ਨਹੀਂ ਚੱਲ ਰਹੀ, ਉਹਨਾਂ ਨੂੰ ਪੁੱਛੋ ਕਿ ਕਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ, ਉਹਨਾਂ ਨੂੰ ਪੁੱਛੋ ਬਟਾਲੇ ਦੀ ਸ਼ੂਗਰ ਮਿਲ ਕਿਉਂ ਬੰਦ ਕਰ, ਉਹਨਾਂ ਨੂੰ ਪੁੱਛੋ ਕਿ 25 ਮਹੀਨਿਆਂ ਤੋਂ 1 ਰੁਪਈਆ ਕਿਸੇ ਪਿੰਡ 'ਚ, ਇੱਕ ਸ਼ਹਿਰ 'ਚ ਨਹੀਂ ਭੇਜਿਆ, ਕਿਉਂ ਨਹੀਂ ਆਇਆ। ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ। ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਰਿਹਾ, ਐਕਸ ਆਈਜੀ ਤੇ ਅੱਜ ਪ੍ਰੈਜ਼ੈਂਟ ਐਮਐਲਏ, ਉਹ ਕਹਿੰਦਾ ਨਸ਼ਾ ਜਿਹੜਾ ਰਾਘਵ ਚੱਢਾ ਮਿਲ ਕੇ ਕਰਦਾ, ਤੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਕਹਿੰਦਾ ਕਿ ਉਹਦੇ ਨਿੱਜੀ ਵਿਚਾਰ ਨੇ, ਇਨਕੁਆਇਰੀ ਹੋਣੀ ਚਾਹੀਦੀ ਨਹੀਂ। ਇਹ ਚੀਜ਼ਾਂ ਲੋਕ ਪੁੱਛਣਗੇ।
ਰੰਧਾਵਾ ਸਾਹਿਬ, ਜੇਕਰ ਗੱਲ ਕਰੀਏ ਗੁਰਦਾਸਪੁਰ ਪਠਾਨਕੋਟ ਜਿਹੜਾ ਬਾਰਡਰ ਏਰੀਆ, ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ, ਕੀ ਕਾਰਨ ਹੈ?
ਇਹ ਮੈਂ ਬੋਲਦਾ ਤੁਹਾਨੂੰ ਕਿਹਾ ਕਿ ਇੱਥੇ ਤੇ ਨਲਕੇ ਪੁੱਟਣ ਵਾਲੇ ਆਉਂਦੇ ਰਹੇ ਨੇ। ਇੱਥੇ ਪਾਣੀ ਸਾਡਾ ਖਰਾਬ ਹੈ, ਨਲਕਾ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ? ਇੱਥੇ 2.5 ਕਿਲੋ ਦੇ ਹੱਥ ਦੀ ਗੱਲ ਕਰਦੇ ਆ, 2.5 ਕਿਲੋ ਦਾ ਹੱਥ ਤੇ ਕਹੇਗਾ। ਮੈਂ ਅੱਜ ਵੀ ਕਹਿੰਦਾ ਤੇ ਕੱਲ੍ਹ ਵੀ ਕਹਿੰਦਾ, ਤੁਸੀਂ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ, ਮੈਂ ਕਿਹਾ ਕਿ ਬਾਰਡਰ ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿੱਦਾਂ ਜਿਹੜੀਆਂ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ, ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਤੋਂ ਤੱਕ।
ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਕਸ਼ਾ ਠਾਕੁਰ ਹੈ, ਨਰੋਟ ਜੈਮਲ ਸਿੰਘ, ਹਲਕਾ ਭੋਆ, ਡਿਸਟ੍ਰਿਕਟ ਪਠਾਨਕੋਟ ਤੋਂ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਸੁੱਖੀ ਰੰਧਾਵਾ ਦੀ ਜਿਹੜੀ ਇੱਥੇ ਮੀਟਿੰਗ ਹੋਈ ਹੈ, ਰੈਲੀ ਹੋਈ ਹੈ ਭੋਏ ਹਲਕੇ ਦੇ ਵਿੱਚ, ਇਲੈਕਸ਼ਨ ਜਿਹੜੀ ਆ ਉਹਨਾਂ ਨੂੰ ਟਿਕਟ ਮਿਲੀ ਹੈ, ਉਸ ਤੋਂ ਬਾਅਦ ਪਹਿਲੀ ਮੀਟਿੰਗ ਸੀਗੀ, ਜਿਹੜਾ ਇਕੱਠ ਸੀਗਾ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਰਹਿਨੁਮਾਈ ਦੇ ਵਿੱਚ, ਦੇਖ ਕੇ ਕੀ ਕਹਿਣਾ ਚਾਹੁੰਦੇ ਹੋ, ਕੀ ਮਾਹੌਲ ਲੋਕਾਂ ਦੇ ਵਿੱਚ ਹੈਗਾ?
ਬਹੁਤ ਹੀ ਸਤਿਕਾਰਯੋਗ ਸਾਡੇ ਵਿਧਾਇਕ ਜੋਗਿੰਦਰਪਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਸਾਰੇ ਹੀ ਇੱਥੇ ਇਕੱਠਾ ਹੋਏ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਹਲਕੇ ਗੁਰਦਾਸਪੁਰ ਤੋਂ ਰੰਧਾਵਾ ਜੀ ਨੂੰ ਟਿਕਟ ਮਿਲੀ ਹੈ। ਲੋਕਾਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਉਹਨਾਂ ਨੂੰ ਜਿਤਾਉਣ ਦਾ। ਅੱਜ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਹੇਠਾਂ ਤੁਸੀਂ ਇਹ ਇਕੱਠ ਦੇਖਿਆ ਹੀ ਹੈ ਤੇ ਮੇਰੀ ਤੁਹਾਡੇ ਚੈਨਲ ਰਾਹੀਂ ਸਾਰੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਪਾਉਣ ਤਾਂ ਕਿ ਅਸੀਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜ ਸਕੀਏ। ਧੰਨਵਾਦ।